ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਲੈ ਕੇ, ਤੇ ਕਲਾਸ ਹੈ ਜੀ ਆਪਣੀ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ। ਤੇ ਇਸ ਦੇ ਵਿੱਚ ਦੋਸਤੋ ਆਪਾਂ ਪੰਜਾਬ GK ਦੇ ਨਾਲ ਨਾਲ ਪੰਜਾਬੀ ਗ੍ਰਾਮਰ ਦੇ ਕੁਐਸਚਨ ਵੀ ਅੱਜ ਕਵਰ ਕਰਾਂਗੇ, ਠੀਕ ਹੈ, ਜਿਹੜੇ ਕਿ ਮੈਂ ਗਰੁੱਪ ਦੇ ਵਿੱਚ ਪਾਏ ਸੀ। ਸੋ ਸਾਰੇ ਕੁਐਸਚਨ ਸੋਲਵ ਕਰਾਂਗੇ। ਪਹਿਲਾਂ ਆਪਾਂ ਪੰਜਾਬ GK ਵਾਲੀ ਸੀਰੀਜ਼ ਕੰਪਲੀਟ ਕਰਾਂਗੇ, then ਉਸ ਤੋਂ ਬਾਅਦ ਆਪਾਂ ਗਰੁੱਪ ਵਾਲੇ ਕੁਐਸਚਨ ਕਰਾਂਗੇ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ।
ਗ੍ਰਾਮ ਉਦਯੋਗ ਬੋਰਡ ਕਦੋਂ ਸਥਾਪਿਤ ਕੀਤਾ ਗਿਆ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਬਟ ਇਸ ਦਾ ਜਵਾਬ ਜਿਹੜਾ ਉਹ ਸੋਚ ਵਿਚਾਰ ਕੇ ਦੇਣਾ ਹੈ ਕਿ ਸਹੀ ਜਵਾਬ ਕੀ ਹੋਏਗਾ। ਪੰਜਾਬ ਖਾਦੀ ਅਤੇ ਗ੍ਰਾਮ ਉਦਯੋਗ ਬੋਰਡ, ਇਸ ਦੀ ਸਥਾਪਨਾ ਕਦੋਂ ਹੋਈ? ਫਟਾਫਟ ਸਾਰੇ ਕੈਂਡੀਡੇਟ ਦੱਸੋ ਕਿ ਸਹੀ ਜਵਾਬ ਕੀ ਹੋਏਗਾ। ਤਾਂ ਸਹੀ ਜਵਾਬ ਦੋਸਤੋ ਆਪਸ਼ਨਾਂ ਦੇ ਅਕੋਰਡਿੰਗ ਹੋਏਗਾ ਜੀ 1958, ਠੀਕ ਹੈ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਬਟ ਇੱਕ ਚੀਜ਼ ਤੁਸੀਂ ਧਿਆਨ ਰੱਖਣੀ ਹੈ, 1958 ਤਾਂ ਆਪਣੀ ਜਿਹੜੀ ਬੁੱਕ ਹੈ, ਠੀਕ ਹੈ, NCERT ਦੇ ਅਕੋਰਡਿੰਗ 1958 ਹੈ, ਬਟ ਇਹਨਾਂ ਦੀ ਜਿਹੜੀ ਆਫੀਸ਼ੀਅਲ ਸਾਈਟ ਹੈ Punjab Khadi and Village Industries Board ਦੀ, ਠੀਕ ਹੈ, ਉਹਦੇ ਉੱਤੇ ਇਹਨਾਂ ਨੇ ਡੇਟ ਮੈਂਸ਼ਨ ਕਰ ਰੱਖੀ ਹੈ ਜੀ 25/10 ਤੇ 1956। ਉਸ ਤੋਂ ਬਾਅਦ ਐਕਟ ਇਹਨਾਂ ਨੇ ਲਿਖਿਆ ਹੋਇਆ ਜੀ, ਐਕਟ ਹੈ ਇਹਨਾਂ ਦਾ 1955 ਤੇ ਸੈਕਸ਼ਨ ਹੈ ਜੀ 31। ਉਸ ਦੇ ਅਕੋਰਡਿੰਗ ਕਹਿ ਰਹੇ ਕਿ 1956 ਦੇ ਵਿੱਚ ਇਹ ਬੋਰਡ ਬਣਿਆ ਸੀ, ਬਟ ਬੁੱਕ ਦੇ ਵਿੱਚ ਲਿਖਿਆ ਹੋਇਆ ਜੀ 1958 ਦੇ ਵਿੱਚ ਬੋਰਡ ਜਿਹੜਾ ਬਣਿਆ ਸੀ। ਸੋ ਤੁਸੀਂ ਆਪਸ਼ਨ ਦੇ ਅਕੋਰਡਿੰਗ ਜਾਣਾ ਹੈ। ਜੇ ਤੁਹਾਨੂੰ 56 ਵਾਲਾ ਆਪਸ਼ਨ ਮਿਲੇ ਤਾਂ ਉਹ ਤੁਸੀਂ ਸਹੀ ਕਰਨਾ ਹੈ, ਜੇ ਤੁਹਾਨੂੰ 58 ਵਾਲਾ ਆਪਸ਼ਨ ਮਿਲੇ ਤਾਂ ਉਹ ਸਹੀ ਕਰਨਾ ਹੈ। ਜੇ ਦੋਨੋਂ ਆਪਸ਼ਨ ਆ ਗਏ ਤਾਂ ਫਿਰ ਇਹ ਕੁਐਸਚਨ ਜਿਹੜਾ ਇਹ ਡ੍ਰੌਪ ਹੋ ਜਾਏਗਾ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ, ਆਪਦੀ ਸਮਝ ਜਿਹੜੀ ਹੈ ਉਹ ਤੁਸੀਂ ਯੂਜ਼ ਕਰਨੀ ਹੈ, ਆਪਦਾ ਦਿਮਾਗ ਯੂਜ਼ ਕਰਕੇ ਤੁਸੀਂ ਆਪਸ਼ਨ ਜਿਹੜੇ ਹੈ ਉਹ ਕਲਿੱਕ ਕਰਨੇ ਆ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਜੀ, ਨਵੇਂ ਯੁੱਗ ਦੇ ਵਾਰਿਸ ਕਹਾਣੀ ਕਿਸ ਦੀ ਲਿਖੀ ਹੋਈ ਹੈ? ਬਹੁਤ ਇੰਪੋਰਟੈਂਟ ਕਹਾਣੀ ਹੈ ਜੀ ਨਵੇਂ ਯੁੱਗ ਦੇ ਵਾਰਿਸ, ਐਗਜ਼ਾਮ ਵਿੱਚ ਫੇਰ ਤੋਂ ਬਣ ਸਕਦੀ ਹੈ। ਤੁਸੀਂ ਮੈਨੂੰ ਇਹ ਦੱਸੋ ਕਿ ਇਹ ਕਿਹਦੀ ਲਿਖੀ ਹੋਈ ਹੈ, ਇਹਦਾ ਰਾਈਟਰ ਕੌਣ ਹੈ? ਫਟਾਫਟ ਕਿਸੇ ਜਵਾਨ ਨੂੰ ਪਤਾ ਹੋਏ ਤਾਂ ਮੈਨੂੰ ਦੱਸ ਸਕਦਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਮਹਿੰਦਰ ਸਿੰਘ ਸਰਨਾ, ਆਪਸ਼ਨ ਬੀ। ਨਵੇਂ ਯੁੱਗ ਦੇ ਜਿਹੜੇ ਵਾਰਿਸ ਹੈ, ਮਹਿੰਦਰ ਸਿੰਘ ਸਰਨਾ ਦੀ ਲਿਖੀ ਹੋਈ ਹੈ। ਕਾਫੀ ਇੰਪੋਰਟੈਂਟ ਬੁੱਕ ਹੈ ਤੇ ਇਹਦੇ ਬਾਰੇ ਤੁਸੀਂ ਧਿਆਨ ਰੱਖਣਾ ਹੈ। ਇੱਕ ਹੋਰ ਇਹਨਾਂ ਦੀ ਬੁੱਕ ਹੈ ਜੀ ਨੀਲਾ ਗੁਲਾਬ, ਜਿਹੜੀ ਨਾਵਲ ਹੈ, ਮੈਨੂੰ ਲੱਗਦਾ ਉਹ ਵੀ ਇੰਪੋਰਟੈਂਟ ਹੈ, ਉਹ ਵੀ ਤੁਸੀਂ ਧਿਆਨ ਰੱਖਿਓ। ਇਹਨਾਂ ਦੀ ਬੁੱਕ ਹੈ ਜੀ ਨੀਲਾ ਗੁਲਾਬ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ। ਤੇ ਇੱਥੇ ਪੁੱਛਿਆ ਗਿਆ ਜੀ, ਸੱਗੀ ਫੁੱਲ ਪੰਜਾਬੀ ਗਹਿਣੇ ਨੂੰ ਔਰਤਾਂ ਕਿੱਥੇ ਸੰਜੋਦੀਆਂ ਨੇ? ਜਿਹੜਾ ਸੱਗੀ ਫੁੱਲ ਗਹਿਣਾ ਹੈ ਉਹ ਕਿੱਥੇ ਪਾਇਆ ਜਾਂਦਾ ਹੈ? ਬਸ ਤੁਸੀਂ ਆਹੀ ਦੱਸਣਾ ਹੈ। ਤੇ ਬਹੁਤ ਸਿੰਪਲ ਕੁਐਸਚਨ ਹੈ ਤੇ ਲਾਸਟ ਈਅਰ ਰਿਪੀਟਡ ਪੁੱਛਿਆ ਗਿਆ ਸੀ, ਪਟਵਾਰੀ ਪੇਪਰ ਦੇ ਵਿੱਚ ਵੀ I think ਪੁੱਛਿਆ ਗਿਆ ਸੀ, ਉਸ ਤੋਂ ਬਾਅਦ ਪੁਲਿਸ ਪੇਪਰਾਂ ਦੇ ਵਿੱਚ ਵੀ ਪੁੱਛਿਆ ਗਿਆ ਸੀ। ਸੋ ਬਹੁਤ ਈਜ਼ੀ ਕੁਐਸਚਨ ਹੈ, ਬਟ ਫਿਰ ਵੀ ਧਿਆਨ ਰੱਖਿਓ ਤੁਸੀਂ, ਕਿੱਥੇ ਪਾਇਆ ਜਾਂਦਾ ਜੀ ਸੱਗੀ ਫੁੱਲ? ਫਟਾਫਟ।
ਇਹ ਜੀ ਸਿਰ ਉੱਤੇ ਪਾਇਆ ਜਾਂਦਾ ਹੈ। ਕਿੱਥੇ? ਸਿਰ ਉੱਤੇ। ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਸੱਗੀ ਫੁੱਲ ਗਹਿਣਾ ਜਿਹੜਾ ਹੈ ਸਿਰ ਉੱਤੇ ਪਾਇਆ ਜਾਂਦਾ ਹੈ, ਮਹਿਲਾਵਾਂ ਦਾ ਗਹਿਣਾ ਹੁੰਦਾ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਇੱਥੇ ਪੁੱਛਿਆ ਗਿਆ ਹੈ ਜੀ, ਹੇਠ ਲਿਖਿਆ ਦੇ ਵਿੱਚੋਂ ਕਿਹੜੇ ਪੰਜਾਬੀ ਗਹਿਣੇ ਨੂੰ ਨੱਕ ਵਿੱਚ ਨਹੀਂ ਪਾਇਆ ਜਾਂਦਾ? ਇਹ ਕੁਝ ਗਹਿਣੇ ਲਿਖੇ ਹੋਏ ਹੈ, ਠੀਕ ਹੈ, ਤੇ ਇਹਨਾਂ ਵਿੱਚੋਂ ਤੁਸੀਂ ਦੱਸਣਾ ਹੈ ਕਿ ਕਿਹੜਾ ਗਹਿਣਾ ਨੱਕ ਵਿੱਚ ਨਹੀਂ ਪਾਇਆ ਜਾਂਦਾ। ਫਟਾਫਟ ਫਟਾਫਟ ਬਈ ਸਾਰੇ ਜਵਾਨ ਸਹੀ ਜਵਾਬ ਦਿਓ, ਇੱਕ ਦੋ ਨਾਲ ਕੰਮ ਨਹੀਂ ਚੱਲੇਗਾ। ਦੱਸੋ ਕਿ ਕਿਹੜਾ ਗਹਿਣਾ ਹੈ ਜਿਹੜਾ ਨੱਕ ਵਿੱਚ ਨਹੀਂ ਪਾਇਆ ਜਾਂਦਾ? ਤਾਂ ਸਹੀ ਜਵਾਬ ਕੀ ਹੋਏਗਾ ਜੀ? ਗੋਖੜੂ, ਠੀਕ ਹੈ। ਇਹ ਗੋਖੜੂ ਜਿਹੜਾ ਹੈ ਇਹ ਨੱਕ ਵਿੱਚ ਨਹੀਂ ਪਾਇਆ ਜਾਂਦਾ। ਕਿੱਥੇ ਪਾਇਆ ਜਾਂਦਾ ਜੀ? ਵੀਣੀ ਵਿੱਚ। ਕਿੱਥੇ ਪਾਇਆ ਜਾਂਦਾ ਹੈ? ਵੀਣੀ ਵਿੱਚ। ਸੋ ਸੱਗੀ ਫੁੱਲ ਵੀ ਲਾਸਟ ਈਅਰ ਪੁੱਛਿਆ ਗਿਆ ਸੀ, ਗੋਖੜੂ ਵੀ ਪੁੱਛਿਆ ਗਿਆ ਸੀ, ਠੀਕ ਹੈ। ਅੱਗੇ ਚਲੀਏ। ਚਲੋ ਅੱਜ ਦਾ ਆਖਰੀ ਕੁਐਸਚਨ ਪੁੱਛਿਆ ਗਿਆ ਹੈ ਜੀ, ਪਹੁੰਚੀ ਗਹਿਣੇ ਨੂੰ ਸਰੀਰ ਦੇ ਕਿਸ ਹਿੱਸੇ ਤੇ ਪਹਿਨਿਆ ਜਾਂਦਾ ਹੈ? ਜਿਹੜਾ ਪਹੁੰਚੀ ਗਹਿਣਾ ਹੁੰਦਾ ਹੈ ਉਹਨੂੰ ਸਰੀਰ ਦੇ ਕਿਹੜੇ ਹਿੱਸੇ ਤੇ ਪਾਇਆ ਜਾਂਦਾ ਹੈ, ਤੁਸੀਂ ਦੱਸਣਾ ਹੈ। ਫਟਾਫਟ ਸਾਰੇ ਜਵਾਨ ਸਹੀ ਜਵਾਬ ਦਿਓ, ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਕਿੱਥੇ ਪਾਇਆ ਜਾਂਦਾ ਜੀ? ਇਹ ਪਾਇਆ ਜਾਂਦਾ ਜੀ ਵੀਣੀ ਵਿੱਚ, ਠੀਕ ਹੈ, ਜਾਂ ਫਿਰ ਕਹਿ ਲਓ ਬਾਹਾਂ ਵਿੱਚ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਹੈ ਤੇ ਕੁਐਸਚਨ ਪੁੱਛ ਰਿਹਾ ਜੀ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਇੱਕ ਪੰਜਾਬੀ ਵਿਆਹ ਦੀ ਪਰੰਪਰਾਗਤ ਰਸਮ ਨਹੀਂ ਹੈ? ਕੁਝ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਆ, ਤੁਸੀਂ ਇਹ ਦੱਸਣਾ ਹੈ ਕਿ ਇਹਨਾਂ ਦੇ ਵਿੱਚੋਂ ਕਿਹੜੀ ਇੱਕ ਪੰਜਾਬੀ ਵਿਆਹ ਦੀ ਰਸਮ ਨਹੀਂ ਹੈ। ਫਟਾਫਟ ਤੇ ਸਾਰੇ ਕੈਂਡੀਡੇਟ ਟਰਾਈ ਕਰੋ, ਜਿਹੜੇ ਵੀ ਕੈਂਡੀਡੇਟ ਤੁਸੀਂ ਇਸ ਵੇਲੇ ਦੇਖ ਰਹੇ ਹੋ, ਫਟਾਫਟ ਸਵਾਲਾਂ ਦਾ ਜਵਾਬ ਲਿਖੋ, ਤੇ ਜੇ ਤੁਸੀਂ ਬਾਅਦ ਵਿੱਚ ਦੇਖ ਰਹੇ ਹੋ ਤਾਂ ਵੀ ਤੁਸੀਂ ਸਵਾਲਾਂ ਦਾ ਜਵਾਬ ਲਿਖਿਆ ਕਰੋ, ਕਿਉਂਕਿ ਪ੍ਰੈਕਟਿਸ ਹਰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਠੀਕ ਹੈ। ਤਾਂ ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਬਣ ਰਿਹਾ ਜੀ ਆਪਸ਼ਨ ਸੀ, ਬਿਲਕੁਲ। ਗਿੱਧਾ ਜਿਹੜਾ ਹੈ ਦੋਸਤੋ ਵਿਆਹ ਦੀ ਰਸਮ ਨਹੀਂ ਹੁੰਦਾ, ਇੱਕ ਮਨ ਪਰਚਾਵੇ ਦਾ ਸਾਧਨ ਹੁੰਦਾ ਹੈ, ਜਦੋਂ ਕੁੜੀਆਂ ਦਾ ਦਿਲ ਕਰੇ ਉਹ ਗਿੱਧਾ ਪਾ ਸਕਦੀ ਹੈ। ਬਾਕੀ ਹਲਦੀ ਦੀ ਵਿਆਹ ਦੀ ਇੱਕ ਬਹੁਤ ਇੰਪੋਰਟੈਂਟ ਰਸਮ ਹੁੰਦੀ ਹੈ, ਮਹਿੰਦੀ ਦੀ ਰਸਮ ਹੁੰਦੀ ਹੈ, ਕੋਠੀ ਝਾੜ ਦੀ ਵੀ ਰਸਮ ਹੁੰਦੀ ਹੈ। ਸੋ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਸੀ। ਚਲਿਏ ਅੱਗੇ। ਚਲੋ ਨੈਕਸਟ ਕੁਐਸਚਨ ਆ ਚੁੱਕਿਆ ਜੀ। ਫਟਾਫਟ ਤੁਸੀਂ ਦੱਸੋ ਕਿ ਪਰਿਬੰਦ ਗਹਿਣੇ ਨੂੰ ਪੰਜਾਬੀ ਔਰਤਾਂ ਸਰੀਰ ਦੇ ਕਿਹੜੇ ਹਿੱਸੇ ਉੱਤੇ ਸਜਾਉਂਦੀਆਂ ਹਨ? ਪਰਿਬੰਦ ਜਿਹੜਾ ਇੱਕ ਗਹਿਣਾ ਹੁੰਦਾ ਹੈ, ਤੁਸੀਂ ਮੈਨੂੰ ਇਹ ਦੱਸੋ ਕਿ ਇਹ ਸਰੀਰ ਦੇ ਕਿਹੜੇ ਹਿੱਸੇ ਤੇ ਪਾਇਆ ਜਾਂਦਾ ਹੈ? ਫਟਾਫਟ ਸਾਰੇ ਜਵਾਨ ਟਰਾਈ ਕਰੋ ਬਈ, ਤੇ ਇੰਨਾ ਟਾਈਮ ਨਾ ਲਾਇਆ ਕਰੋ। ਅਜੇ ਤਾਂ ਬੇਸਿਕ ਕੁਐਸਚਨ ਚੱਲ ਰਹੇ ਹੈ ਜਿਹੜੇ ਆਪਾਂ ਕਈ ਵਾਰ ਕਵਰ ਕਰ ਚੁੱਕੇ ਹਾਂ, ਨਵੇਂ ਕੁਐਸਚਨ ਤਾਂ 500 ਤੋਂ ਬਾਅਦ ਸਟਾਰਟ ਹੋਣਗੇ। ਸੋ ਇਹ ਕੁਐਸਚਨ ਆਪਾਂ ਫਟਾਫਟ ਕਵਰ ਕਰ ਲੈਣੇ ਆ।
ਤਾਂ ਸਹੀ ਜਵਾਬ ਕੀ ਹੋਏਗਾ ਜੀ? ਬਾਹਾਂ ਦੇ ਵਿੱਚ। ਜਿਹੜਾ ਪਰੀਬੰਦ ਗਹਿਣਾ ਹੁੰਦਾ ਹੈ, ਇਹ ਪਾਇਆ ਜਾਂਦਾ ਹੈ ਜੀ ਬਾਹਾਂ ਦੇ ਵਿੱਚ। ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਆ ਚੁੱਕੇ ਜੀ। ਫਟਾਫਟ ਦੱਸੋ ਕਿ ਇਹਨਾਂ ਦੇ ਵਿੱਚੋਂ ਕਿਹੜੀ ਬੱਚਿਆਂ ਦੀ ਖੇਡ ਹੈ? ਕੁਝ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਤੁਸੀਂ ਇਹ ਦੱਸਣਾ ਹੈ ਕਿ ਇਹ ਜਿਹੜੀ ਖੇਡਾਂ ਨੇ, ਇਹਨਾਂ ਵਿੱਚੋਂ ਕਿਹੜੀ ਖੇਡ ਬੱਚਿਆਂ ਦੀ ਖੇਡ ਹੈ। ਫਟਾਫਟ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਮੋਸਟਲੀ ਕੈਂਡੀਡੇਟਾਂ ਦਾ ਸਹੀ ਜਵਾਬ ਹੈ ਜੀ ਉੱਤੇ ਲਿਖੇ ਸਾਰੇ, ਆਪਸ਼ਨ ਡੀ। ਜਿਹੜਾ ਕੋਟਲਾ ਛਪਾਕੀ ਹੈ, ਆ ਵੀ ਬੱਚਿਆਂ ਦੀ ਖੇਡ ਹੈ, ਤੇ ਲੁੱਕਣ ਮਿਚੀ ਵੀ ਬੱਚਿਆਂ ਦੀ ਖੇਡ ਹੈ, ਤੇ ਖਿੱਦੋ ਖੁੰਡੀ ਵੀ ਬੱਚਿਆਂ ਦੀ ਖੇਡ ਹੈ। ਸੋ ਸਾਰੇ ਆਪਸ਼ਨ ਸਹੀ ਨੇ, ਠੀਕ ਹੈ। ਤਾਂ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਕੁਐਸਚਨ ਨੰਬਰ ਹੈ ਜੀ ਆਪਣਾ 79। ਪੁੱਛਿਆ ਗਿਆ ਜੀ, ਪਠਾਨਕੋਟ ਅਤੇ ਫਾਜ਼ਿਲਕਾ ਜ਼ਿਲ੍ਹਾ ਕਦੋਂ ਬਣਾਏ ਗਏ? ਪਠਾਨਕੋਟ ਅਤੇ ਫਾਜ਼ਿਲਕਾ ਜ਼ਿਲ੍ਹਾ ਕਦੋਂ ਬਣਾਏ ਗਏ? ਫਟਾਫਟ ਦੱਸੋ। ਤਾਂ ਆਪਾਂ ਕਈ ਵਾਰ ਇਹ ਚੀਜ਼ ਦੇਖ ਚੁੱਕੇ ਹਾਂ, ਠੀਕ ਹੈ। ਮੰਨ ਲਓ ਇਹ ਆਪਣਾ ਪੰਜਾਬ ਹੈ, ਉੱਤੇ ਵਾਲੇ ਸਾਈਡ ਇੱਧਰ ਆਪਣਾ ਪਠਾਨਕੋਟ ਪੈਂਦਾ ਹੈ, ਠੀਕ ਹੈ, ਤੇ ਇੱਧਰ ਆਪਣਾ ਫਾਜ਼ਿਲਕਾ ਪੈਂਦਾ ਹੈ। ਦੋਵੇਂ ਡਿਸਟ੍ਰਿਕਟ ਇੱਕੋ ਨਾਲ ਬਣੇ ਸੀ ਕਦੋਂ? 2011 ਦੇ ਵਿੱਚ। ਜੁਲਾਈ 2011 ਦੇ ਵਿੱਚ ਇਹ ਡਿਸਟ੍ਰਿਕਟ ਜਿਹੜੇ ਹੈ ਬਣਾਏ ਗਏ ਸੀ, 27 ਜੁਲਾਈ 2011 ਨੂੰ, ਠੀਕ ਹੈ। ਹਾਲ ਹੀ ਵਿੱਚ ਆਪਣਾ ਇੱਕ ਹੋਰ ਨਵਾਂ ਡਿਸਟ੍ਰਿਕਟ ਬਣ ਚੁੱਕਿਆ ਹੈ, ਕਿਹੜਾ ਜੀ? ਮਲੇਰਕੋਟਲਾ। ਕਦੋਂ ਬਣਿਆ ਸੀ ਜੀ? 2021 ਦੇ ਵਿੱਚ, ਠੀਕ ਹੈ। ਚਲਿਏ ਨੈਕਸਟ ਸਵਾਲ ਦੇ ਵੱਲ। ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ ਜੀ ਆਪਸ਼ਨ ਏ, 2011। ਇਹ ਹੈ ਜੀ ਆਪਣਾ ਨੈਕਸਟ ਕੁਐਸਚਨ, ਤੇ ਪੁੱਛਿਆ ਗਿਆ ਹੈ ਜੀ, ਜਲੰਧਰ ਦੇ ਵਿੱਚ ਵਸੇ ਕਰਤਾਰਪੁਰ ਨੂੰ ਕਿਹੜੇ ਗੁਰੂ ਸਾਹਿਬ ਜੀ ਨੇ ਵਸਾਇਆ ਸੀ? ਆਪਣੇ ਕਰਤਾਰਪੁਰ ਬਾਰੇ ਤੁਸੀਂ ਸੁਣਿਆ ਹੋਵੇਗਾ, ਇੱਕ ਤਾਂ ਹੈ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਕਰਤਾਰਪੁਰ, ਤੇ ਇੱਕ ਹੈ ਜੀ ਜਲੰਧਰ ਦੇ ਵਿੱਚ ਵਸਿਆ ਹੋਇਆ ਕਰਤਾਰਪੁਰ। ਤਾਂ ਜਿਹੜਾ ਜਲੰਧਰ ਵਾਲਾ ਕਰਤਾਰਪੁਰ ਹੈ, ਉਹ ਕਿਹੜੇ ਗੁਰੂ ਸਾਹਿਬ ਨੇ ਵਸਾਇਆ ਸੀ, ਤੁਸੀਂ ਦੱਸਣਾ ਹੈ। ਫਟਾਫਟ ਸਾਰੇ ਕੈਂਡੀਡੇਟ ਇਸ ਸਵਾਲ ਦਾ ਜਵਾਬ ਦਿਓ ਜੀ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਗੁਰੂ ਅਰਜਨ ਦੇਵ ਜੀ, ਠੀਕ ਹੈ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਕਰਤਾਰਪੁਰ ਜਿਹੜਾ ਜਲੰਧਰ ਡਿਸਟ੍ਰਿਕਟ ਦੇ ਵਿੱਚ ਵਸਿਆ ਹੋਇਆ ਹੈ, ਉਹ ਵਸਾਇਆ ਸੀ ਜੀ ਗੁਰੂ ਅਰਜਨ ਦੇਵ ਜੀ ਨੇ, ਠੀਕ ਹੈ। ਗੁਰੂ ਅਰਜਨ ਦੇਵ ਜੀ ਕਿੰਨਵੇਂ ਨੰਬਰ ਦੇ ਗੁਰੂ ਸੀ? ਪੰਜਵੇਂ ਨੰਬਰ ਦੇ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ। ਤੇ ਇਹ ਜਿਹੜਾ ਕਰਤਾਰਪੁਰ ਹੈ, ਇਹ 1594 ਨੂੰ ਵਸਾਇਆ ਗਿਆ ਸੀ, ਠੀਕ ਹੈ। ਤਾਂ ਨੈਕਸਟ ਕੁਐਸਚਨ ਆ ਚੁੱਕੇ ਜੀ, ਤੇ ਪੁੱਛਿਆ ਗਿਆ ਹੈ, ਆਖਰੀ ਵਾਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਕਦੋਂ ਲਾਗੂ ਹੋਇਆ ਸੀ? ਆਪਣੇ ਪੰਜਾਬ ਦੇ ਵਿੱਚ ਤਕਰੀਬਨ 8 ਵਾਰ, ਕਿੰਨੀ ਵਾਰ? 8 ਵਾਰ ਪ੍ਰੈਜ਼ੀਡੈਂਟ ਰੂਲ ਲੱਗ ਚੁੱਕਿਆ ਹੈ। ਤੁਸੀਂ ਮੈਨੂੰ ਇਹ ਦੱਸਣਾ ਹੈ ਕਿ ਆਖਰੀ ਵਾਰ ਇਹ ਜਿਹੜਾ ਰੂਲ ਹੈ, ਪ੍ਰੈਜ਼ੀਡੈਂਟ ਰੂਲ, ਕਦੋਂ ਲੱਗਿਆ ਸੀ?
ਤੇ ਸਾਰੇ ਕਹਿੰਦੇ ਟਰਾਈ ਕਰੋ ਬਾਈ, ਇਹ ਮੋਸਟ ਇੰਪੋਰਟੈਂਟ ਕੁਐਸਚਨ ਚੱਲ ਰਿਹਾ ਹੈ, ਭਾਵੇਂ ਬੇਸਿਕ ਹੈ ਬਟ ਇਹਨਾਂ ਦੇ ਵਿੱਚੋਂ ਹੀ ਮੋਸਟਲੀ ਕੁਐਸਚਨ ਜਿਹੜੇ ਪੇਪਰ ਵਿੱਚ ਆਣਗੇ। ਤਾਂ ਸਹੀ ਜਵਾਬ ਕੀ ਹੋਏਗਾ ਜੀ? 1987 ਦੇ ਵਿੱਚ ਇਹ ਲੱਗਿਆ ਸੀ ਤੇ 1992 ਦੇ ਵਿੱਚ ਇਹ ਖਤਮ ਹੋਇਆ ਸੀ, ਠੀਕ ਹੈ। ਤਾਂ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ ਜੀ। 1987 ਦੇ ਵਿੱਚ ਲੱਗਿਆ, 1992 ਦੇ ਵਿੱਚ ਖਤਮ ਹੋਇਆ ਸੀ। ਤਕਰੀਬਨ 4 ਸਾਲ ਜਿਹੜਾ 4 ਸਾਲ ਤੇ 259 ਡੇ ਇਹ ਲੱਗਿਆ ਰਿਹਾ ਸੀ, ਠੀਕ ਹੈ। ਤਾਂ ਟੋਟਲੀ ਆਪਣੇ ਪੰਜਾਬ ਦੇ ਵਿੱਚ 8 ਵਾਰ ਪ੍ਰੈਜ਼ੀਡੈਂਟ ਰੂਲ ਲਾਗੂ ਹੋ ਚੁੱਕਿਆ ਹੈ। ਲਾਸਟ ਵਾਰ 1987 ਦੇ ਵਿੱਚ ਲੱਗਿਆ ਸੀ, ਜਿਹੜਾ 1992 ਤੱਕ ਜਾਰੀ ਰਿਹਾ ਤੇ ਇਹ ਚੱਲਿਆ ਸੀ ਜੀ 4 ਸਾਲ ਤੇ 259 ਦਿਨ, ਠੀਕ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਆ ਚੁੱਕਿਆ ਜੀ ਤੁਹਾਡੀ ਸਕਰੀਨ ਤੇ। ਤੇ ਫਟਾਫਟ ਮੈਨੂੰ ਦੱਸੋ ਕਿ ਪਹਿਲੀ ਵਾਰ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਕਦੋਂ ਲਾਗੂ ਹੋਇਆ? ਆਖਰੀ ਵਾਰ ਦੀ ਆਪਾਂ ਗੱਲ ਕਰ ਲਈ, ਟੋਟਲ ਦੀ ਵੀ ਗੱਲ ਕਰ ਲਈ, ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਪਹਿਲੀ ਵਾਰ ਕਦੋਂ ਲਾਗੂ ਹੋਇਆ ਸੀ? ਫਟਾਫਟ ਬਾਈ ਸਾਰੇ ਜਵਾਨ ਟਰਾਈ ਕਰੋ। ਜੇ ਤੁਸੀਂ ਟਾਈਮ ਕੱਢ ਕੇ ਆ ਹੀ ਗਏ ਤਾਂ ਹੁਣ ਜਵਾਬ ਦੇਣ ਦੇ ਵਿੱਚ ਕੀ ਜਾਂਦਾ ਬਈ? ਸਾਰੇ ਲਿਖੋ, ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਦੋਸਤੋ ਹੋਏਗਾ ਜੀ 1951। ਪ੍ਰੈਜ਼ੀਡੈਂਟ ਰੂਲ ਜਿਹੜਾ ਪੰਜਾਬ ਦੇ ਵਿੱਚ ਪਹਿਲੀ ਵਾਰ 1951 ਦੇ ਵਿੱਚ ਲੱਗਿਆ ਸੀ, ਠੀਕ ਹੈ, ਤੇ ਇਹ ਜਾਰੀ ਰਿਹਾ ਸੀ ਜੀ ਅਪ੍ਰੈਲ 1952 ਤੱਕ। ਕਹਿੰਦੇ ਕਿ 302 ਦਿਨ ਇਹ ਰੂਲ ਜਿਹੜਾ ਲਾਗੂ ਰਿਹਾ ਸੀ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਆਖਰੀ ਵਾਰ ਕਦੋਂ ਲੱਗਿਆ ਸੀ ਇਹ ਵੀ ਦੱਸ ਦਿਓ ਫਟਾਫਟ ਕਿ ਪੰਜਾਬ ਦੇ ਵਿੱਚ ਆਖਰੀ ਵਾਰ ਪ੍ਰੈਜ਼ੀਡੈਂਟ ਰੂਲ ਕਦੋਂ ਲੱਗਿਆ ਸੀ? ਹਾਲ ਹੀ ਵਿੱਚ ਪੜ੍ਹ ਕੇ ਆਏ ਆ ਆਪਾਂ, ਕਦੋਂ ਲੱਗਿਆ ਸੀ? 1987 ਦੇ ਵਿੱਚ। ਕਦੋਂ ਤੱਕ ਜਾਰੀ ਰਿਹਾ ਸੀ ਜੀ? 1992 ਤੱਕ, ਠੀਕ ਹੈ। ਚਲੋ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ। ਇਹ ਆ ਗਿਆ ਜੀ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਤੇ ਕੁਐਸਚਨ ਪੁੱਛ ਰਿਹਾ ਜੀ, ਸਤਲੁਜ ਦਰਿਆ ਹੇਠ ਲਿਖੇ ਕਿਹੜੇ ਸ਼ਹਿਰ ਦੇ ਕੋਲੋਂ ਨਹੀਂ ਲੰਘਦਾ? ਬਹੁਤ ਇੰਪੋਰਟੈਂਟ ਕੁਐਸਚਨ, ਫਟਾਫਟ ਸਾਰੇ ਜਵਾਨ ਟਰਾਈ ਕਰੋ। ਜੇ ਤੁਸੀਂ ਮੈਪ ਵਾਲੀ ਕਲਾਸਾਂ ਲਾਈ ਹੈ ਜਾਂ ਪਹਿਲਾਂ ਵੀ ਪੁਰਾਣੀ ਕਲਾਸਾਂ ਲਾਈ ਹੈ ਤਾਂ ਆਹ ਚੀਜ਼ਾਂ ਮੈਂ ਤੁਹਾਨੂੰ ਬਥੇਰੀ ਵਾਰ ਸਮਝਾਈ ਹੋਈ ਹੈ ਕਿ ਆਪਣੇ ਦਰਿਆ ਕਿੱਥੋਂ ਕਿੱਥੋਂ ਲੰਘਦੇ ਨੇ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਇੱਧਰ ਦੇਖੋ, ਇਹ ਹੈ ਜੀ ਆਪਣਾ ਪੰਜਾਬ, ਠੀਕ ਹੈ। ਮੰਨ ਲਓ ਇਹ ਆਪਣਾ ਪੰਜਾਬ ਹੈ ਤੇ ਆਪਣਾ ਦਰਿਆ ਸਤਲੁਜ ਇਸ ਤਰੀਕੇ ਨਾਲ ਐਂਟਰੀ ਕਰਦਾ ਹੈ ਪੰਜਾਬ ਦੇ ਵਿੱਚ ਤੇ ਇਸ ਤਰੀਕੇ ਨਾਲ ਫਾਜ਼ਿਲਕਾ ਤੋਂ ਬਾਹਰ ਹੋ ਜਾਂਦਾ ਹੈ। ਤੇ ਆਪਣਾ ਜਿਹੜਾ ਬਠਿੰਡਾ ਹੈ ਉਸ ਦੀ ਲੋਕੇਸ਼ਨ ਤਾਂ ਇੱਥੇ ਪੈਂਦੀ ਹੈ, ਠੀਕ ਹੈ। ਬਾਕੀ ਰੂਪਨਗਰ ਦੇਖੋਗੇ ਤਾਂ ਇੱਥੇ ਰੂਪਨਗਰ ਦੀ ਲੋਕੇਸ਼ਨ ਹੋ ਗਈ, ਇਹ ਹੋ ਗਈ ਜੀ ਆਪਣੇ ਜਲੰਧਰ ਦੀ ਲੋਕੇਸ਼ਨ ਤੇ ਇਹ ਹੋ ਗਈ ਜੀ ਆਪਣੇ ਮੋਗਾ ਦੀ ਲੋਕੇਸ਼ਨ, ਠੀਕ ਹੈ। ਤਾਂ ਕਿੱਥੋਂ ਨਹੀਂ ਲੰਘਦਾ? ਆਪਸ਼ਨ ਸੀ ਬਠਿੰਡੇ ਵਿੱਚੋਂ ਨਹੀਂ ਲੰਘਦਾ। ਤੇ ਓਵਰਆਲ ਕਿੰਨੇ ਡਿਸਟ੍ਰਿਕਾਂ ਦੇ ਵਿੱਚੋਂ ਲੰਘਦਾ ਹੈ? ਇਹ ਡਿਸਟ੍ਰਿਕਟ ਬਣਦੇ ਜੀ 9, ਠੀਕ ਹੈ। ਕਿਹੜੇ ਕਿਹੜੇ? ਇੱਕ ਤਾਂ ਹੋ ਗਿਆ ਜੀ ਆਪਣਾ ਰੂਪਨਗਰ, ਉਸ ਤੋਂ ਬਾਅਦ ਥੱਲੇ ਵਾਲੀ ਸਾਈਡ ਤੁਸੀਂ ਦੇਖੋਗੇ ਆਏਗਾ ਜੀ ਲੁਧਿਆਣਾ, ਠੀਕ ਹੈ। ਤੇ ਲੁਧਿਆਣੇ ਤੋਂ ਬਾਅਦ ਇੱਧਰ ਆਏਗਾ ਜੀ ਮੋਗਾ, ਮੋਗਾ ਤੋਂ ਬਾਅਦ ਆ ਜਾਏਗੀ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਬਾਅਦ ਆ ਜਾਏਗਾ ਜੀ ਫਾਜ਼ਿਲਕਾ। ਉੱਤੇ ਵਾਲੀ ਸਾਈਡ ਦੇਖੋਗੇ ਤਰਨਤਾਰਨ ਆਏਗਾ, ਉਸ ਤੋਂ ਬਾਅਦ ਕਪੂਰਥਲਾ ਆਏਗਾ, ਉਸ ਤੋਂ ਬਾਅਦ ਜਲੰਧਰ ਆਏਗਾ, ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਨਗਰ ਆਏਗਾ। ਸੋ ਉੱਤੇ ਵਾਲੀ ਸਾਈਡ 4 ਡਿਸਟ੍ਰਿਕਟ ਤੁਹਾਨੂੰ ਦੇਖਣ ਨੂੰ ਮਿਲਣਗੇ, ਥੱਲੇ ਵਾਲੀ ਸਾਈਡ ਤੁਸੀਂ ਦੇਖੋਗੇ ਤਾਂ 5 ਡਿਸਟ੍ਰਿਕਟ, ਠੀਕ ਹੈ, ਦੇਖਣ ਨੂੰ ਮਿਲਣਗੇ। ਤਾਂ ਓਵਰਆਲ 9 ਡਿਸਟ੍ਰਿਕਾਂ ਦੇ ਵਿੱਚੋਂ ਇਹ ਜਿਹੜਾ ਦਰਿਆ ਹੈ ਸਤਲੁਜ ਦਰਿਆ, ਇਹ ਲੰਘਦਾ ਹੈ, ਠੀਕ ਹੈ।
ਇਹ ਚੀਜ਼ ਤੁਸੀਂ ਧਿਆਨ ਰੱਖਿਓ। ਬਾਕੀ ਆਪਾਂ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ, ਤੇ ਇਹ ਹੈ ਜੀ ਆਪਣਾ ਨੈਕਸਟ ਸਵਾਲ। ਪੁੱਛਿਆ ਗਿਆ ਜੀ, ਪੰਜਾਬ ਦੀ ਕਿਹੜੀ ਜੰਗਲੀ ਜੀਵ ਸੈਂਚੁਰੀ ਕਾਲੇ ਹਿਰਨ ਵਾਸਤੇ ਜਾਣੀ ਜਾਂਦੀ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਤੇ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਇਹਨੂੰ ਨੋਟ ਡਾਊਨ ਕਰਿਓ ਤੁਸੀਂ। ਕਿਹੜੀ ਜੰਗਲੀ ਜੀਵ ਸੈਂਚੁਰੀ ਜਿਹੜੀ ਹੈ ਉਹ ਕਾਲੇ ਹਿਰਨ ਵਾਸਤੇ ਜਾਣੀ ਜਾਂਦੀ ਹੈ? ਇਹ ਹੈ ਜੀ ਹਬੋਰ ਵਾਲੀ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਹਬੋਰ ਦੇ ਵਿੱਚ ਮੁੱਖ ਤੌਰ ਤੇ ਕਾਲੇ ਹਿਰਨ ਜਿਹੜੇ ਹੈ ਉਹ ਪਾਏ ਜਾਂਦੇ ਹੈ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ। ਤਾਂ ਕੁਐਸਚਨ ਨੰਬਰ 85 ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਦੀ ਪਹਿਲੀ 3D film ਕਿਹੜੀ ਸੀ? ਦੱਸੋ ਫਟਾਫਟ, ਪੰਜਾਬ ਦੀ ਪਹਿਲੀ 3D film ਕਿਹੜੀ ਸੀ ਤੇ ਇਹ ਵੀ ਦੱਸੋ ਕਿ ਕਦੋਂ ਰਿਲੀਜ਼ ਹੋਈ। ਫਟਾਫਟ ਸਾਰੇ ਜਵਾਨ ਦੱਸੋ ਬਈ, ਕਿਉਂਕਿ ਇਹ ਕੁਐਸਚਨ ਆਪਾਂ ਕਈ ਵਾਰ ਰਿਪੀਟ ਕਰ ਚੁੱਕੇ ਹਾਂ। ਤਾਂ ਸਹੀ ਜਵਾਬ ਕੀ ਹੋਏਗਾ? ਮੋਸਟਲੀ ਜਵਾਨਾਂ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਪਹਿਚਾਣ। ਕਦੋਂ ਜਾਰੀ ਹੋਈ ਸੀ ਜੀ? 2013 ਦੇ ਵਿੱਚ, ਠੀਕ ਹੈ। ਤੇ ਇਹ ਸੀ ਜੀ ਪਹਿਲੀ ਪੰਜਾਬੀ 3D film. ਅੱਗੇ ਚਲੀਏ, ਚਲੋ next question, very very important question, Kartarpur ਦੀ ਸਥਾਪਨਾ ਕਿਹਨੇ ਕੀਤੀ ਸੀ? ਹੁਣ ਆਪਾਂ ਜਿਹੜੇ ਕਰਤਾਰਪੁਰ ਦੀ ਗੱਲ ਕਰ ਰਹੇ ਹਾਂ ਉਹ ਹੈ ਜੀ ਲਾਹੌਰ ਪਾਕਿਸਤਾਨ ਵਾਲਾ ਕਰਤਾਰਪੁਰ। ਹੁਣ ਤੁਸੀਂ ਦੱਸੋ ਕਿ ਜਿਹੜਾ ਕਰਤਾਰਪੁਰ ਲਾਹੌਰ ਪਾਕਿਸਤਾਨ ਦੇ ਵਿੱਚ ਹੈ ਉਹਦੀ ਸਥਾਪਨਾ ਕਿਹਨੇ ਕੀਤੀ ਸੀ? ਫਟਾਫਟ ਸਾਰੇ ਜਵਾਬ ਦੱਸੋ ਬਾਈ। ਇਹ ਕੁਐਸਚਨ ਜਿਹੜਾ ਹੈ ਵੈਰੀ ਵੈਰੀ ਇੰਪੋਰਟੈਂਟ ਹੈ। ਜਲੰਧਰ ਵਾਲਾ ਇੰਨਾ ਕੋਈ ਜ਼ਿਆਦਾ ਪੁੱਛਣ ਦੇ ਚਾਂਸ ਨਹੀਂ ਹੈ, ਬਟ ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਤੇ ਕੁਐਸਚਨ ਕਿਸ ਤਰੀਕੇ ਨਾਲ ਹੋਏਗਾ? ਸਿੱਧਾ ਐਗਜ਼ਾਮੀਨਰ ਪੁੱਛੇਗਾ ਜੀ ਕਰਤਾਰਪੁਰ ਦੀ ਸਥਾਪਨਾ ਕਿਹਨੇ ਕੀਤੀ? ਤਾਂ ਉਹ ਕਿਹਨੇ ਕਰੀ ਬਾਈ? ਉਹ ਕਰੀ ਸੀ ਜੀ ਗੁਰੂ ਨਾਨਕ ਦੇਵ ਜੀ ਨੇ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਕਰਤਾਰਪੁਰ ਦੀ ਸਥਾਪਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਇੱਕ ਵਾਰ ਫੇਰ ਤੋਂ ਸੁਣ ਲਓ, ਜੇ ਐਗਜ਼ਾਮੀਨਰ ਸਿੱਧਾ ਹੀ ਪੁੱਛੇ ਕਿ ਕਰਤਾਰਪੁਰ ਦੀ ਸਥਾਪਨਾ ਕਿਹਨੇ ਕਰੀ ਸੀ ਤਾਂ ਤੁਸੀਂ ਲਿਖਣਾ ਜੀ ਗੁਰੂ ਨਾਨਕ ਦੇਵ ਜੀ। ਜੇ ਉਹ ਸਪੈਸ਼ਲੀ ਜਲੰਧਰ ਮੈਂਸ਼ਨ ਕਰਕੇ ਪੁੱਛੇ ਜਾਂ ਫਿਰ ਆਪਸ਼ਨ ਦੇ ਵਿੱਚ ਤੁਹਾਨੂੰ ਗੁਰੂ ਨਾਨਕ ਦੇਵ ਜੀ ਦਾ ਆਪਸ਼ਨ ਹੀ ਨਾ ਮਿਲੇ, ਫਿਰ ਤੁਸੀਂ ਜਿਹੜਾ ਹੈ ਉਹ ਪਹਿਲਾਂ ਵਾਲਾ ਕੁਐਸਚਨ ਸਹੀ ਕਰਨਾ ਹੈ ਗੁਰੂ ਅਰਜਨ ਦੇਵ ਜੀ ਵਾਲਾ। ਤਾਂ ਇਹ ਚੀਜ਼ ਥੋੜ੍ਹੀ ਜਿਹੀ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ ਆਪਾਂ 87 ਨੰਬਰ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ ਲਾਹੌਰ ਦੇ ਵਿੱਚ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਿਸ ਨੇ ਕੀਤੀ ਸੀ? Very very important question. Lahore ਦੇ ਵਿੱਚ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਿਹਨੇ ਕਰੀ ਸੀ? ਫਟਾਫਟ ਦੱਸੋ ਬਈ ਸਾਰੇ ਜਵਾਨ, ਕਦੋਂ ਕਰੀ ਸੀ ਇਹ ਵੀ ਦੱਸ ਸਕਦੇ ਹੋ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਬੀ, ਭਗਤ ਸਿੰਘ। ਸ਼ਹੀਦ ਭਗਤ ਸਿੰਘ ਨੇ ਲਾਹੌਰ ਦੇ ਵਿੱਚ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕੀਤੀ ਸੀ ਜੀ। ਕਦੋਂ? 1926 ਦੇ ਵਿੱਚ, ਠੀਕ ਹੈ। ਅੱਗੇ ਚਲੀਏ, ਚਲੋ ਇਹ ਆ ਚੁੱਕਿਆ ਜੀ ਆਪਣਾ ਨੈਕਸਟ ਸਵਾਲ। ਪੁੱਛਿਆ ਗਿਆ ਜੀ ਬੱਬਰ ਅਕਾਲੀ ਲਹਿਰ ਕਦੋਂ ਆਰੰਭ ਹੋਈ? ਬੱਬਰ ਅਕਾਲੀ ਲਹਿਰ ਕਦੋਂ ਆਰੰਭ ਹੋਈ ਤੁਸੀਂ ਦੱਸਣਾ। ਫਟਾਫਟ ਦੱਸੋ ਬਾਈ ਸਾਰੇ ਜਵਾਨ ਕਿ ਸਹੀ ਜਵਾਬ ਕੀ ਹੋਏਗਾ।
ਬੱਬਰ ਅਕਾਲੀ ਲਹਿਰ ਕਦੋਂ ਆਰੰਭ ਹੋਈ? ਸਹੀ ਜਵਾਬ ਕੀ ਬਣੇਗਾ ਜੀ? ਸਹੀ ਜਵਾਬ ਬਣੇਗਾ ਜੀ ਆਪਸ਼ਨ ਬੀ 1921। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਅੱਗੇ ਚਲੀਏ, ਚਲੋ ਇਹ ਹੈ ਜੀ ਆਪਣਾ ਨੈਕਸਟ ਸਵਾਲ। ਪੁੱਛਿਆ ਗਿਆ ਜੀ, ਸਿੰਘ ਸਭਾ ਨੂੰ ਅਪ੍ਰੈਲ ਦੇਸ਼ ਦੇ ਵਿੱਚ ਖਾਲਸਾ ਦੀਵਾਨ ਦਾ ਨਾਂ ਦਿੱਤਾ ਗਿਆ ਸੀ। ਬਹੁਤ ਹੀ ਸੋਚ ਵਿਚਾਰ ਕੇ ਇਸ ਸਵਾਲ ਦਾ ਤੁਸੀਂ ਜਵਾਬ ਦੇਣਾ ਹੈ ਤੇ ਇੱਥੇ ਕਿਸੇ ਨੇ ਵੀ ਤੁੱਕਾ ਨਹੀਂ ਲਾਣਾ, ਕਿਉਂਕਿ ਬਹੁਤ ਹੀ ਸਮਝਣ ਵਾਲੀ ਚੀਜ਼ ਹੈ। ਠੀਕ ਹੈ, ਤਾਂ ਕੁਐਸਚਨ ਇਹ ਪੁੱਛ ਰਿਹਾ ਕਿ ਸਿੰਘ ਸਭਾ ਨੂੰ ਅਪ੍ਰੈਲ ਦੇਸ਼ ਦੇ ਵਿੱਚ ਖਾਲਸਾ ਦੀਵਾਨ ਦਾ ਨਾਂ ਦਿੱਤਾ ਗਿਆ ਸੀ। ਹੁਣ ਤੁਸੀਂ ਆਹ ਡੇਸ਼ ਫਿਲ ਅਪ ਕਰਨੀ ਹੈ ਤੇ ਕਨਫਿਊਜ਼ ਨਹੀਂ ਹੋਣਾ। ਠੀਕ ਹੈ, ਦੱਸੋ ਮੈਨੂੰ ਸਹੀ ਜਵਾਬ ਕੀ ਹੋਏਗਾ? ਫਟਾਫਟ ਸਾਰੇ ਜਵਾਨ ਟਰਾਈ ਕਰੋ ਕਿ ਸਹੀ ਜਵਾਬ ਕੀ ਹੋਏਗਾ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ 1883। ਠੀਕ ਹੈ, 1883 ਦੇ ਵਿੱਚ ਸਿੰਘ ਸਭਾ ਨੂੰ ਖਾਲਸਾ ਦੀਵਾਨ ਦਾ ਨਾਮ ਦਿੱਤਾ ਗਿਆ ਸੀ। ਹੁਣ ਇੱਥੇ ਕਈ ਕੈਂਡੀਡੇਟ ਕਨਫਿਊਜ਼ ਰਹਿੰਦੇ ਆ। ਦੇਖੋ, ਉਹ ਇੱਥੇ 1873 ਵੀ ਲਿਖਣਗੇ। ਕਿਉਂ ਲਿਖਣਗੇ? ਕਿਉਂਕਿ 1873 ਦੇ ਵਿੱਚ ਸਿੰਘ ਸਭਾ ਲਹਿਰ ਬਣੀ ਸੀ। ਠੀਕ ਹੈ, ਤਾਂ ਕਨਫਿਊਜ਼ ਨਹੀਂ ਹੋਣਾ। ਬਣਨ ਬਾਰੇ ਨਹੀਂ ਪੁੱਛਿਆ ਗਿਆ ਇੱਥੇ, ਦੀਵਾਨ ਬਾਰੇ ਪੁੱਛਿਆ ਗਿਆ ਕਿ ਸਿੰਘ ਸਭਾ ਲਹਿਰ ਨੂੰ ਖਾਲਸਾ ਦੀਵਾਨ ਦਾ ਨਾਂ ਕਦੋਂ ਦਿੱਤਾ ਗਿਆ। ਇੱਕ ਹੋਰ ਚੀਜ਼ ਤੁਸੀਂ ਧਿਆਨ ਰੱਖਿਓ, ਇਹ question last year head constable ਦੇ ਵਿੱਚ ਬਣਿਆ ਸੀ, ਤਾਂ ਉਸ ਦੇ ਵਿੱਚ ਇਸ ਦਾ ਸਹੀ ਜਵਾਬ ਜਿਹੜਾ ਹੈ ਉਹ 1883 ਮੰਨਿਆ ਗਿਆ ਸੀ, ਆਪਸ਼ਨ ਡੀ। ਕਈ ਬੁੱਕਸ ਵਗੈਰਾ ਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਉਹ 1880 ਵੀ ਦੇਖਣ ਨੂੰ ਮਿਲ ਜਾਂਦਾ ਹੈ, ਬਟ ਆਫੀਸ਼ੀਅਲੀ ਗੱਲ ਕਰੀਏ ਤਾਂ ਇਸ ਦਾ ਸਹੀ ਜਵਾਬ ਮੰਨਿਆ ਗਿਆ ਸੀ ਜੀ 1883। ਠੀਕ ਹੈ, ਗੱਲ ਸਮਝ ਆ ਗਈ? ਜੇ ਕੋਈ ਡਾਊਟ ਹੋਏ ਨਾ ਇਸ ਕੁਐਸਚਨ ਬਾਰੇ, ਮੈਨੂੰ ਕਮੈਂਟ ਕਰਕੇ ਪੁੱਛ ਲਿਓ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ ਨੈਕਸਟ ਸਵਾਲ ਦੇ ਵੱਲ, ਤੇ ਸਵਾਲ ਨੰਬਰ ਹੈ ਜੀ ਆਪਣਾ 90। ਪੁੱਛਿਆ ਗਿਆ, ਬਾਬਾ ਰਾਮ ਸਿੰਘ ਨੇ 1857 ਦੇ ਵਿੱਚ ਕਿਹੜੀ ਲਹਿਰ ਭੈਣੀ ਸਾਹਿਬ ਦੇ ਵਿੱਚ ਆਰੰਭ ਕੀਤੀ? ਫਟਾਫਟ ਦੱਸੋ ਭਾਈ, ਬਾਬਾ ਰਾਮ ਸਿੰਘ ਨੇ ਕਿਹੜੀ ਲਹਿਰ ਜਿਹੜੀ ਹੈ ਭੈਣੀ ਦੇ ਵਿੱਚ ਆਰੰਭ ਕੀਤੀ ਸੀ? ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਨਾਮਧਾਰੀ ਲਹਿਰ। ਤੇ ਇਸ ਨੂੰ ਆਪਾਂ ਹੋਰ ਕਿਸ ਨਾਮ ਦੇ ਨਾਲ ਜਾਣਦੇ ਹਾਂ? ਜੇ ਕਿਸੇ ਜਵਾਨ ਨੂੰ ਪਤਾ ਹੈ ਬਾਈ, ਫਟਾਫਟ ਦੱਸੋ। ਸਹੀ ਜਵਾਬ ਕੁੱਕਾ ਲਹਿਰ, ਬਿਲਕੁਲ ਸਹੀ ਜੀ। ਨਾਮਧਾਰੀ ਲਹਿਰ ਨੂੰ ਹੀ ਆਪਾਂ ਕੁੱਕਾ ਲਹਿਰ ਦੇ ਵਜੋਂ ਜਾਣਦੇ ਆ। ਨੈਕਸਟ ਕੁਐਸਚਨ ਆ ਚੁੱਕਿਆ ਜੀ, ਤੇ ਪੁੱਛਿਆ ਗਿਆ ਹੈ, ਸੈਨ ਫਰਾਂਸਿਸਕੋ ਸ਼ਹਿਰ ਦੇ ਵਿੱਚ 15 ਜੁਲਾਈ 1913 ਨੂੰ ਗਦਰ ਪਾਰਟੀ ਦੀ ਸਥਾਪਨਾ ਕਿਸਨੇ ਕੀਤੀ ਸੀ? ਬਹੁਤ ਇੰਪੋਰਟੈਂਟ ਕੁਐਸਚਨ। ਫਟਾਫਟ ਦੱਸੋ ਕਿ ਸੈਨ ਫਰਾਂਸਿਸਕੋ ਸ਼ਹਿਰ ਦੇ ਵਿੱਚ 15 ਜੁਲਾਈ 1913, ਇੱਕ ਤਾਂ ਬਹੁਤ ਇੰਪੋਰਟੈਂਟ ਡੇਟ ਹੈ, ਧਿਆਨ ਰੱਖਿਓ, ਇਸ ਦਿਨ ਗਦਰ ਪਾਰਟੀ ਦੀ ਸਥਾਪਨਾ ਕਿਹਨੇ ਕਰੀ ਸੀ? ਇੱਥੋਂ ਦੋ ਕੁਐਸਚਨ ਬਣ ਸਕਦੇ ਆ।
ਤਾਂ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੋਏਗਾ ਜੀ ਆਪਸ਼ਨ ਏ ਸੋਹਣ ਸਿੰਘ ਭਕਨਾ। ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ। ਫਰਾਂਸਿਸਕੋ ਸ਼ਹਿਰ ਦੇ ਵਿੱਚ 15 ਜੁਲਾਈ 1913 ਨੂੰ ਗਦਰ ਪਾਰਟੀ ਦੀ ਸਥਾਪਨਾ ਜਿਹੜੀ ਹੈ ਸੋਹਣ ਸਿੰਘ ਭਕਨਾ ਦੇ ਰਾਹੀਂ ਕੀਤੀ ਗਈ ਸੀ। ਹੁਣ ਦੂਜਾ ਇੰਪੋਰਟੈਂਟ ਕੁਐਸਚਨ ਇੱਥੋਂ ਕੀ ਬਣ ਸਕਦਾ ਹੈ? ਐਗਜ਼ਾਮੀਨਰ ਸਿੱਧਾ ਹੀ ਪੁੱਛ ਸਕਦਾ ਹੈ ਕਿ ਗਦਰ ਪਾਰਟੀ ਦੀ ਸਥਾਪਨਾ ਕਿੱਥੇ ਹੋਈ ਤੇ ਕਦੋਂ ਹੋਈ? ਠੀਕ ਹੈ, ਸੋ ਇਹ ਸਾਰਾ ਕੁਐਸਚਨ ਹੀ ਇੰਪੋਰਟੈਂਟ ਹੈ, ਇਹਨੂੰ ਸਾਰਿਆਂ ਨੂੰ ਤੁਸੀਂ ਧਿਆਨ ਰੱਖਣਾ ਹੈ। ਅੱਗੇ ਚਲੀਏ, ਚਲੋ ਇਹ ਆ ਗਿਆ ਜੀ ਆਪਣਾ ਨੈਕਸਟ ਕੁਐਸਚਨ। ਪੁੱਛ ਰਿਹਾ ਜੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦਾ ਮੁੱਖ ਦਫ਼ਤਰ ਕਿੱਥੇ ਹੈ? ਇਹ ਵੀ ਅੱਜ ਕੱਲ੍ਹ ਚਰਚਾ 'ਚ ਹੈ, ਹਨਾ, 300 ਯੂਨਿਟ ਫ੍ਰੀ ਬਿਜਲੀ। ਤਾਂ ਦੱਸੋ ਫਿਰ ਇਸ ਦਾ ਮੁੱਖ ਦਫ਼ਤਰ ਕਿੱਥੇ ਹੈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦਾ? ਸਾਰੇ ਜਵਾਨ ਬਾਈ ਟਰਾਈ ਕਰੋ, ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਇਸ ਸਵਾਲ ਦਾ ਸਹੀ ਜਵਾਬ ਜੇ ਤੁਸੀਂ ਦੱਸਿਆ ਆਪਸ਼ਨ ਬੀ ਪਟਿਆਲਾ, ਬਿਲਕੁਲ ਸਹੀ ਹੈ ਜੀ ਤੁਹਾਡਾ ਜਵਾਬ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦਾ ਮੁੱਖ ਦਫ਼ਤਰ ਹੈ ਜੀ ਪਟਿਆਲਾ ਦੇ ਵਿੱਚ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ, ਤੇ ਸਵਾਲ ਕਾਫੀ ਇੰਪੋਰਟੈਂਟ ਹੈ, ਪੁੱਛਿਆ ਜਾ ਰਿਹਾ ਜੀ ਬਾਬਾ ਇੱਥੇ ਸੋਹਣ ਸਿੰਘ ਕਰ ਲਿਓ, ਠੀਕ ਹੈ, ਸੋਹਣ ਸਿੰਘ ਭਕਨਾ ਨੇ ਹਫ਼ਤਾਵਾਰੀ ਅਖਬਾਰ ਹਿੰਦੁਸਤਾਨ ਕਿਹੜੀ ਭਾਸ਼ਾ ਦੇ ਵਿੱਚ ਕੱਢਿਆ ਸੀ? ਜਿਹੜੇ ਬਾਬਾ ਸੋਹਣ ਸਿੰਘ ਭਕਨਾ ਸੀ ਉਹਨਾਂ ਨੇ ਇੱਕ ਹਫ਼ਤਾਵਾਰੀ ਅਖਬਾਰ ਕੱਢਿਆ ਸੀ ਹਿੰਦੁਸਤਾਨ। ਤੁਸੀਂ ਦੱਸਣਾ ਹੈ ਉਸ ਦੀ ਲੈਂਗੁਏਜ ਬਾਰੇ ਕਿ ਉਹ ਕਿਹੜੇ ਲੈਂਗੁਏਜ ਦੇ ਵਿੱਚ ਸੀ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਇੱਥੇ ਲਿਖਿਆ ਜੀ ਉਰਦੂ, ਠੀਕ ਹੈ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ। ਹਿੰਦੁਸਤਾਨ ਅਖਬਾਰ ਜਿਹੜਾ ਇਹਨਾਂ ਨੇ ਕੱਢਿਆ ਸੀ ਉਹ ਉਰਦੂ ਭਾਸ਼ਾ ਦੇ ਵਿੱਚ ਸੀ। ਠੀਕ ਹੈ, ਅੱਗੇ ਚਲੀਏ। ਚਲੋ ਇਹ ਹੈ ਜੀ ਤੁਹਾਡਾ ਨੈਕਸਟ ਕੁਐਸਚਨ। ਪੁੱਛਿਆ ਗਿਆ ਇਹਨਾਂ ਦੇ ਵਿੱਚੋਂ ਕਿਹੜਾ ਪੰਜਾਬ ਦਾ ਹਾਕੀ ਖਿਡਾਰੀ ਨਹੀਂ ਹੈ? ਠੀਕ ਹੈ, ਕੁਝ ਆਪਸ਼ਨ ਦਿੱਤੇ ਹੋਏ ਹੈ ਤੇ ਤੁਸੀਂ ਇਹਨਾਂ ਦੇ ਵਿੱਚੋਂ ਦੱਸਣਾ ਕਿ ਕਿਹੜਾ ਇੱਕ ਹਾਕੀ ਖਿਡਾਰੀ ਨਹੀਂ ਹੈ। ਤਾਂ ਕਿਹੜਾ ਨਹੀਂ ਹੈ ਬਈ? ਯੁਵਰਾਜ ਸਿੰਘ। ਠੀਕ ਹੈ, ਆਪਸ਼ਨ ਸੀ ਇਸ ਸਵਾਲ ਦਾ ਜਵਾਬ ਹੋਏਗਾ ਜੀ। ਬਿਲਕੁਲ ਯੁਵਰਾਜ ਸਿੰਘ ਜਿਹੜੇ ਕ੍ਰਿਕਟ ਪਲੇਅਰ ਸੀ, ਹਾਕੀ ਪਲੇਅਰ ਨਹੀਂ ਹੈ। ਇਹ ਚੀਜ਼ ਤੁਸੀਂ ਧਿਆਨ ਰੱਖਿਓ। ਠੀਕ ਹੈ, ਅੱਗੇ ਚੱਲਦੇ ਹਾਂ। ਬਹੁਤ ਇੰਪੋਰਟੈਂਟ ਕੁਐਸਚਨ ਆ ਚੁੱਕੇ ਜੀ। ਗੈਰਾਜ ਤੋਂ ਫੁੱਟਪਾਥ ਤੱਕ ਇਹ ਕਵਿਤਾ ਕਿਸ ਦੀ ਲਿਖੀ ਹੋਈ ਹੈ? ਬਹੁਤ ਇੰਪੋਰਟੈਂਟ ਕਵਿਤਾ ਹੈ ਜੀ, ਗੈਰਾਜ ਤੋਂ ਫੁੱਟਪਾਥ ਤੱਕ। ਤੁਸੀਂ ਦੱਸਣਾ ਹੈ ਕਿ ਇਹਦਾ ਰਾਈਟਰ ਕੌਣ ਹੈ, ਫਟਾਫਟ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ VN Tiwari. ਠੀਕ ਹੈ, ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ। ਗੈਰਾਜ ਤੋਂ ਫੁੱਟਪਾਥ ਤੱਕ VN Tiwari ਦੀ ਲਿਖੀ ਹੋਈ ਹੈ ਤੇ ਇਸ ਦੇ ਵਾਸਤੇ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਸੀ 1981 ਦੇ ਵਿੱਚ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ। ਚਲੋ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਸਿੰਘ ਸਭਾ ਲਹਿਰ ਦਾ ਜਨਮ ਕਦੋਂ ਹੋਇਆ? ਬਹੁਤ ਇੰਪੋਰਟੈਂਟ ਕੁਐਸਚਨ। ਸਿੰਘ ਸਭਾ ਲਹਿਰ ਦਾ ਜਨਮ ਕਦੋਂ ਹੋਇਆ ਤੁਸੀਂ ਦੱਸਣਾ ਹੈ। ਇਹਦੇ ਬਾਰੇ ਆਪਾਂ ਪਹਿਲਾਂ ਵੀ ਗੱਲਬਾਤ ਕਰਕੇ ਆਏ ਹਾਂ।
ਤਾਂ ਸਹੀ ਜਵਾਬ ਕੀ ਹੋਏਗਾ? 1873, ਜੁਲਾਈ 1873 ਦੇ ਵਿੱਚ ਸਿੰਘ ਸਭਾ ਲਹਿਰ ਦਾ ਜਨਮ ਹੋਇਆ ਸੀ। ਠੀਕ ਹੈ, ਅੱਗੇ ਚੱਲੀਏ। ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਸਾਂਝੀ ਕੰਧ ਕਹਾਣੀ ਕਿਸ ਦੀ ਲਿਖੀ ਹੋਈ ਹੈ? ਇੱਕ ਕਹਾਣੀ ਹੈ ਜੀ ਸਾਂਝੀ ਕੰਧ, ਠੀਕ ਹੈ, ਤੁਸੀਂ ਇਹ ਦੱਸਣਾ ਹੈ ਕਿ ਇਹ ਜਿਹੜੀ ਕਹਾਣੀ ਹੈ ਇਹ ਕਿਹਦੀ ਲਿਖੀ ਹੋਈ ਹੈ। ਫਟਾਫਟ ਸਾਰੇ ਜਵਾਨ ਟਰਾਈ ਕਰੋ ਬਾਈ, ਸਹੀ ਜਵਾਬ ਕੀ ਹੋਏਗਾ? ਤਾਂ ਇਹ ਜਿਹੜਾ ਕਹਾਣੀ ਹੈ ਇਹ ਲਿਖੀ ਹੋਈ ਹੈ ਦੋਸਤੋ ਸੰਤੋਖ ਸਿੰਘ ਧੀਰ ਦੀ। ਕਿਹਦੀ ਲਿਖੀ ਹੋਈ ਹੈ? ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਹੈ। ਇਸ ਤੋਂ ਇਲਾਵਾ ਪੱਖੀ ਵੀ ਇਹਨਾਂ ਦੀ ਇੱਕ ਬਹੁਤ ਇੰਪੋਰਟੈਂਟ ਰਚਨਾ ਹੈ, ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਕੁਐਸਚਨ ਤੁਹਾਡੇ ਤੋਂ ਪੁੱਛ ਰਿਹਾ ਜੀ, ਕਿਹੜੇ ਪੰਜਾਬੀ ਲੇਖਕ ਨੂੰ ਭਾਰਤੀ ਗਿਆਨਪੀਠ ਇਨਾਮ ਮਿਲਿਆ ਸੀ? ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਪੰਜਾਬ ਦੇ ਕਿੰਨੇ ਲਿਖਾਰੀ ਹੈ ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ ਹੋਇਆ ਹੈ? ਫਟਾਫਟ ਦੱਸੋ। ਤਾਂ ਕਿੰਨੇ ਹੈ ਜੀ? ਦੋ ਲਿਖਾਰੀ ਨੇ, ਠੀਕ ਹੈ। ਤੇ ਆਪਸ਼ਨ ਦੇ ਵਿੱਚੋਂ ਤੁਸੀਂ ਦੱਸੋ ਕਿ ਇਹਨਾਂ ਵਿੱਚੋਂ ਕਿਸ ਨੂੰ ਇਹ ਅਵਾਰਡ ਮਿਲਿਆ ਹੋਇਆ ਹੈ। ਪੰਜਾਬ ਦੇ ਕਿਹੜੇ ਲੇਖਕ ਨੂੰ ਭਾਰਤੀ ਗਿਆਨਪੀਠ ਅਵਾਰਡ ਜਿਹੜਾ ਮਿਲਿਆ ਹੋਇਆ, ਦੱਸੋ। ਤੇ ਜੇ ਤੁਹਾਡਾ ਜਵਾਬ ਬਣ ਰਿਹਾ ਜੀ option B Amrita Pritam, option B ਬਿਲਕੁਲ ਸਹੀ ਜਵਾਬ ਹੋਏਗਾ ਜੀ ਸਵਾਲ ਦਾ। ਇਸ ਤੋਂ ਇਲਾਵਾ ਜਿਹੜਾ ਹੈ ਇਹ ਅਵਾਰਡ ਮਿਲਿਆ ਸੀ ਜੀ ਗੁਰਦਿਆਲ ਸਿੰਘ ਨੂੰ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਨੂੰ 1981 ਦੇ ਵਿੱਚ ਮਿਲਿਆ ਸੀ ਤੇ ਗੁਰਦਿਆਲ ਸਿੰਘ ਨੂੰ ਮਿਲਿਆ ਸੀ ਜੀ 1999 ਨੂੰ। ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਆਪਾਂ ਚੱਲਦੇ ਹਾਂ ਤਾਂ ਕੁਐਸਚਨ ਨੰਬਰ 99 ਤੇ ਪੁੱਛਿਆ ਗਿਆ ਜੀ, ਨਾ ਧੁੱਪੇ ਨਾ ਛਾਵੇਂ ਕਵਿਤਾ ਕਿਸ ਦੀ ਲਿਖੀ ਹੋਈ ਹੈ? ਕਾਫੀ ਇੰਪੋਰਟੈਂਟ ਕਵਿਤਾ ਹੈ, ਠੀਕ ਹੈ। ਨਾ ਧੁੱਪੇ ਨਾ ਛਾਵੇਂ ਕਿਸ ਦੀ ਰਚਨਾ ਹੈ, ਤੁਸੀਂ ਦੱਸਣਾ ਹੈ। ਫਟਾਫਟ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਨਾ ਧੁੱਪੇ ਨਾ ਛਾਵੇਂ ਕਿਸ ਦੀ ਲਿਖੀ ਹੋਈ ਹੈ? ਇਹ ਲਿਖੀ ਹੋਈ ਹੈ ਜੀ ਹਰਭਜਨ ਸਿੰਘ ਦੀ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਤੇ ਇਸ ਦੇ ਵਾਸਤੇ 1970 ਦੇ ਵਿੱਚ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਵੀ ਦਿੱਤਾ ਗਿਆ ਸੀ। ਅੱਗੇ ਚਲੀਏ, ਚਲੋ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਪੁੱਛਿਆ ਗਿਆ ਜੀ ਇਹਨਾਂ ਦੇ ਵਿੱਚੋਂ ਕਿਹੜਾ ਪ੍ਰਸਿੱਧ ਪੇਂਟਰ ਹੈ? ਕੁਝ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਠੀਕ ਹੈ। ਤੁਸੀਂ ਦੱਸਣਾ ਕਿ ਇਹਨਾਂ ਦੇ ਵਿੱਚੋਂ ਕਿਹੜਾ ਇੱਕ ਪ੍ਰਸਿੱਧ ਪੇਂਟਰ ਹੈ। ਫਟਾਫਟ ਦੱਸੋ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਸੋਭਾ ਸਿੰਘ, ਠੀਕ ਹੈ। ਸੋਭਾ ਸਿੰਘ ਜਿਹੜਾ ਇੱਕ ਬਹੁਤ ਹੀ ਪ੍ਰਸਿੱਧ ਪੇਂਟਰ ਹੈ। ਅਸੀਂ ਅੱਜ ਦਾ ਵੈਰੀ ਵੈਰੀ ਇੰਪੋਰਟੈਂਟ ਟੈਸਟ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ, ਠੀਕ ਹੈ। ਕੁਐਸਚਨ ਬਾਰੇ, ਕਿਸੇ ਵੀ ਕਲਾਸ ਬਾਰੇ ਤੁਹਾਨੂੰ ਕੋਈ ਵੀ ਡਾਊਟ ਹੋਏ ਮੈਨੂੰ ਕਮੈਂਟ ਕਰਕੇ ਪੁੱਛ ਲਿਓ।
ਸੋ ਗਰੁੱਪ ਦੇ ਵਿੱਚ ਤੁਹਾਡੇ ਤੋਂ ਦੋਸਤੋ ਇੱਕ ਮੋਸਟ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਸੀ, ਸਟਾਰ ਲਾ ਲਿਓ ਇਹਨੂੰ। ਪੰਜਾਬ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਪੰਜਾਬ ਦੋਸਤੋ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈ। ਪੂਰੇ ਚਾਂਸ ਪੇਪਰ ਦੇ ਵਿੱਚ ਪੁੱਛੇ ਜਾਣ ਦੇ, ਠੀਕ ਹੈ। ਨੈਕਸਟ ਬਾਈ ਪੁੱਛਿਆ ਗਿਆ ਬਿਆਸ ਦਰਿਆ ਦਾ ਪ੍ਰਾਚੀਨ ਨਾਂ ਕੀ ਹੈ? ਤਾਂ ਬਿਆਸ ਦਰਿਆ ਦਾ ਜਿਹੜਾ ਪ੍ਰਾਚੀਨ ਨਾਂ ਹੈ ਉਹ ਹੈ ਜੀ ਵਿਪਾਸ਼, ਠੀਕ ਹੈ। ਤੇ ਪਰੁਸ਼ਨੀ ਇਹ ਰਾਵੀ ਦਾ ਹੈ।
ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਗੁਰਮੁਖੀ ਲਿਪੀ ਦੀ ਖੋਜ ਕਿਹੜੇ ਗੁਰੂ ਸਾਹਿਬ ਨੇ ਕੀਤੀ ਸੀ? ਤਾਂ ਗੁਰਮੁਖੀ ਲਿਪੀ ਦੀ ਕਾਢ ਜਿਹੜੀ ਹੈ ਦੋਸਤੋ, ਗੁਰੂ ਅੰਗਦ ਦੇਵ ਜੀ ਨੇ ਕੱਢੀ ਸੀ। ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ ਤੇ ਕੁਐਸਚਨ ਵੀ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਦੋਸਤੋ। ਪੁੱਛਿਆ ਗਿਆ ਹੈ ਜੀ, ਗੋਇੰਦਵਾਲ ਵਿੱਚ 84 ਪੌੜੀਆਂ ਦੀ ਬਾਉਲੀ ਦਾ ਨਿਰਮਾਣ ਕਿਹੜੇ ਗੁਰੂ ਸਾਹਿਬ ਨੇ ਕਰਵਾਇਆ ਸੀ? ਤਾਂ ਬਾਉਲੀ ਦਾ ਨਿਰਮਾਣ ਜਿਹੜਾ ਦੋਸਤੋ, ਇਹ ਗੁਰੂ ਅਮਰਦਾਸ ਜੀ ਨੇ ਕਰਵਾਇਆ ਸੀ, ਠੀਕ ਹੈ। ਤਾਂ ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਮੈਥ ਵਾਲਾ ਕੁਐਸਚਨ ਆ ਗਿਆ ਜੀ। ਪੁੱਛਿਆ ਗਿਆ ਜੀ, 750 ਦਾ 20% ਕਿੰਨਾ ਹੁੰਦਾ ਹੈ? ਤਾਂ ਪਰਸੈਂਟ ਕੱਢਣ ਵਾਸਤੇ ਸਭ ਤੋਂ ਪਹਿਲਾਂ ਦੋਸਤੋ ਤੁਸੀਂ ਉਹ ਰਕਮ ਲਿਖ ਲੈਣੀ ਹੈ ਜਿਹੜੀ ਤੁਹਾਨੂੰ ਦਿੱਤੀ ਹੈ, ਠੀਕ ਹੈ। 750 ਗੁਣਾ ਲਾ ਦੇਣਾ ਹੈ ਤੇ ਕਿੰਨਾ ਪਰਸੈਂਟ ਕੱਢਣਾ ਜੀ? 20% ਕੱਢਣਾ ਹੈ, ਉੱਤੇ ਲਿਖ ਦੇਣਾ ਹੈ ਤੇ ਪਰਸੈਂਟ ਦਾ ਸਾਈਨ ਹਟਾਉਂਗੇ, ਥੱਲੇ 100 ਲੱਗ ਜਾਏਗਾ ਤੇ ਇਹ ਥੱਲੇ ਲਿਖਤਾ। ਹੁਣ ਜ਼ੀਰੋਆਂ ਨਾਲ ਜ਼ੀਰੋ ਕੈਂਸਲ ਕਰ ਦਿਓ, ਠੀਕ ਹੈ। ਦੋ ਜ਼ੀਰੋਆਂ ਨਾਲ, ਉੱਤੇ ਵਾਲੀਆਂ ਨਾਲ, ਇਹ 100 ਦੀ ਦੋ ਜ਼ੀਰੋ ਕੈਂਸਲ ਹੋ ਗਈ ਤੇ 75 ਦੂਣਾ ਹੋ ਗਿਆ ਜੀ 150। ਤਾਂ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ ਜੀ 150। ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, 4500 ਦਾ 30%। ਤਾਂ ਸੇਮ ਇਸੇ ਤਰੀਕੇ ਨਾਲ ਤੁਸੀਂ 4500 ਦਾ ਜਿਹੜਾ 30% ਹੈ, ਇਹ ਕੱਢ ਦੇਣਾ ਹੈ। ਤਾਂ 4500 ਲਿਖਣਾ ਹੈ, ਠੀਕ ਹੈ। ਗੁਣਾ ਲਾ ਦੇਣੀ ਹੈ ਜੀ, ਜਿੰਨਾ ਪਰਸੈਂਟ ਪੁੱਛਿਆ ਉੱਤੇ ਲਿਖ ਦੇਣਾ ਹੈ ਤੇ 100 ਲਿਖ ਦੇਣਾ ਜੀ। ਜਦੋਂ ਪਰਸੈਂਟ ਦਾ ਸਾਈਨ ਹਟਾਓਗੇ, ਥੱਲੇ 100 ਲੱਗ ਜਾਏਗਾ ਤੇ 100 ਥੱਲੇ ਲਿਖ ਦੇਣਾ ਹੈ। ਹੁਣ ਜ਼ੀਰੋ ਕੈਂਸਲ ਕਰ ਦੇਣੀ ਜੀ, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੈਂਸਲ ਤੇ ਇਸ ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੈਂਸਲ, ਤੇ ਫਿਰ ਤੁਸੀਂ 450 ਨੂੰ ਤਿੰਨ ਵਾਰ ਗੁਣਾ ਕਰ ਦੇਣਾ। ਤੇ ਜਦੋਂ 450 ਨੂੰ ਤੁਸੀਂ ਤਿੰਨ ਵਾਰ ਗੁਣਾ ਕਰੋਗੇ, ਪਹਿਲਾਂ ਦੋ ਵਾਰ ਗੁਣਾ ਕਰ ਲਓ, 450 ਦੁਣੇ 900 ਤੇ 900 ਤੇ 400 ਹੋ ਗਏ 1300 ਤੇ 1300 ਹੋ ਗਏ 50, ਠੀਕ ਹੈ। ਤਾਂ ਤੁਸੀਂ ਆਰਾਮ ਨਾਲ ਗੁਣਾ ਕਰਕੇ ਇਹਨੂੰ ਦੇਖ ਲਿਓ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪੰਜਾਬੀ ਕੁੜੀਆਂ ਦੀ ਹਰਮਨ ਪਿਆਰੀ ਲੋਕ ਖੇਡ ਕਿਹੜੀ ਹੈ? ਇਹ ਪੇਪਰ ਏ ਦਾ ਕੁਐਸਚਨ ਹੈ। ਹੁਣ ਜਿਹੜੇ ਕੁਐਸਚਨ ਆਣਗੇ ਬਾਈ, ਤੁਹਾਡੇ ਪੇਪਰ ਏ ਦੇ ਹੋਣਗੇ। ਡੇਲੀ ਆਪਾਂ ਕੋਸ਼ਿਸ਼ ਕਰਾਂਗੇ 4-5 ਕੁਐਸਚਨ ਜਿਹੜੇ ਤੁਹਾਡੇ ਪੇਪਰ ਏ ਦੇ ਵੀ ਕਵਰ ਕਰ ਲਈਏ। ਸੋ ਜਿਹੜੀ ਪੰਜਾਬੀ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ ਦੋਸਤੋ, ਇਹ ਥਾਲ ਹੈ ਤੇ ਇਹ ਪੇਪਰ ਏ ਦੇ ਵਿੱਚ ਪੁੱਛਿਆ ਗਿਆ ਕੁਐਸਚਨ ਹੈ, ਠੀਕ ਹੈ। ਤੇ ਆਪਾਂ ਜਿਹੜੇ ਵੀ ਕੁਐਸਚਨ ਕਰ ਰਹੇ ਹਾਂ, ਇਹ ਤੁਹਾਡੇ ਪੇਪਰਾਂ ਵਿੱਚ ਪਹਿਲੇ ਨਾ ਪਹਿਲਾਂ ਪੁੱਛਿਆ ਜਾ ਚੁੱਕਿਆ ਹੈ। ਨੈਕਸਟ ਪੁੱਛਿਆ ਜੀ, ਲੜਕੇ ਦੇ ਵਿਆਹ ਸਮੇਂ ਲੜਕੇ ਵਾਲਿਆਂ ਦੇ ਘਰੇ ਕਿਹੜੇ ਗੀਤ ਗਾਏ ਜਾਂਦੇ ਹੈ? ਇਹ ਵੀ ਪੁੱਛਿਆ ਗਿਆ ਪੇਪਰ ਦੇ ਵਿੱਚ ਕੁਐਸਚਨ ਹੈ। ਤਾਂ ਕਿਹੜੇ ਗੀਤ ਗਾਏ ਜਾਂਦੇ ਆ ਬਾਈ? ਘੋੜੀਆਂ ਗਾਈ ਜਾਂਦੀ ਹੈ, ਠੀਕ ਹੈ। ਤੇ ਕੁੜੀ ਦਾ ਵਿਆਹ ਹੋਏ ਫਿਰ ਘਰੇ ਕਿਹੜੇ ਗੀਤ ਗਾਏ ਜਾਂਦੇ ਜੀ? ਸੁਹਾਗ ਗਾਏ ਜਾਂਦੇ ਹੈ, ਠੀਕ ਹੈ। ਤੇ ਛੋਟੇ ਬੱਚਿਆਂ ਨੂੰ ਕੀ ਸੁਣਾਈ ਜਾਂਦੀ ਹੈ ਜੀ? ਲੋਰੀਆਂ ਸੁਣਾਈ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜੇ ਪੰਜਾਬੀ ਸੱਭਿਆਚਾਰ ਵਾਲੇ ਸ਼ਬਦ ਹੈ, ਇਹਨਾਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਨੈਕਸਟ ਕੁਐਸਚਨ ਦੀ, ਨਵੇਂ ਭਾਸ਼ਾ ਵਿਗਿਆਨੀਆਂ ਅਨੁਸਾਰ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਜੀ ਭਾਵਾਂਸ਼ ਨੂੰ, ਠੀਕ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਆਪਣੀ ਸਰਕਾਰ ਨੂੰ ਸਰਕਾਰੇ ਖਾਲਸਾ ਤੇ ਦਰਬਾਰ ਨੂੰ ਦਰਬਾਰੇ ਖਾਲਸਾ ਨਾਂ ਕਿਸ ਨੇ ਦਿੱਤਾ? ਤਾਂ ਇਹ ਦਿੱਤਾ ਸੀ ਜੀ ਮਹਾਰਾਜਾ ਰਣਜੀਤ ਸਿੰਘ ਨੇ, ਠੀਕ ਹੈ। ਤਾਂ ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ। ਨੈਕਸਟ ਕੁਐਸਚਨ ਪੁੱਛਿਆ ਗਿਆ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਸਟਾਰ ਲਾ ਲਿਓ ਕੁਐਸਚਨ ਨੂੰ, ਬਹੁਤ ਜ਼ਿਆਦਾ ਇੰਪੋਰਟੈਂਟ।
ਤਾਂ ਗੁਰੂ ਨਾਨਕ ਦੇਵ ਜੀ ਦਾ ਦੋਸਤੋ ਜਨਮ ਜਿਹੜਾ ਹੈ 1469 ਨੂੰ ਹੋਇਆ ਸੀ। ਤਾਂ ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਉਸ ਤੋਂ ਬਾਅਦ ਨੈਕਸਟ ਕੁਐਸਚਨ। ਤਾਂ ਦੋਸਤੋ, ਇਹ ਤਾਂ ਆਪਣੇ ਬੇਚ ਵਾਲੀ ਐਡ ਹੈ। ਜੇ ਤੁਸੀਂ ਬੇਚ ਜੁਆਇਨ ਕਰਨਾ ਹੋਏ ਤਾਂ ਜਰੂਰ ਤੋਂ ਜੁਆਇਨ ਕਰ ਲਿਓ, ਤੁਹਾਡੇ ਵਾਸਤੇ ਕਾਫੀ ਹੈਲਪਫੁਲ ਰਹਿਣ ਵਾਲਾ ਹੈ। ਪੂਰੀ ਡਿਟੇਲ ਦੇ ਵਿੱਚ ਉੱਥੇ ਤੁਹਾਨੂੰ ਪੰਜਾਬ GK, Punjabi grammar ਕਰਵਾਈ ਜਾਏਗੀ, ਇਸ ਤੋਂ ਇਲਾਵਾ ਹੋਰ ਸਬਜੈਕਟ ਵੀ ਕਰਵਾਏ ਜਾਣਗੇ। ਸੋ ਚਾਹੋ ਤਾਂ ਬਾਈ ਫਟਾਫਟ ਜੁਆਇਨ ਕਰ ਲਿਓ, ਠੀਕ ਹੈ। ਕਲਾਸਿਸ ਸਾਰੀ ਰਿਕਾਰਡਡ ਰਹਿਣ ਵਾਲੀ ਹੈ ਤੇ ਤੁਹਾਨੂੰ ਪ੍ਰੈਕਟਿਸ ਵਾਸਤੇ ਜਿਹੜੇ ਹੈ ਉਹ ਟੈਸਟ ਵੀ ਦਿੱਤੇ ਜਾਣਗੇ, ਠੀਕ ਹੈ। ਤੇ ਗਰੁੱਪ ਜਿਹੜਾ ਆਪਣਾ ਇਹ ਫ੍ਰੀ ਵਾਲਾ ਹੈ, ਇਹ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਟੈਲੀਗ੍ਰਾਮ ਤੇ ਬਿਨਾਂ ਸਪੇਸ ਤੁਸੀਂ ਪੰਜਾਬ ਗਰੁੱਪ D ਲਿਖ ਕੇ ਸਰਚ ਮਾਰ ਦੇਣਾ ਹੈ, ਉੱਥੇ ਆਪਣਾ ਇਹ ਗਰੁੱਪ ਤੁਹਾਨੂੰ ਸ਼ੋਅ ਹੋ ਜਾਏਗਾ। ਇਸ ਦੇ ਵਿੱਚ ਡੇਲੀ ਪ੍ਰੈਕਟਿਸ ਵਾਸਤੇ ਤੁਹਾਨੂੰ ਕੁਐਸਚਨ ਤੇ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਠੀਕ ਹੈ। ਤਾਂ ਇਹ ਗਰੁੱਪ ਜਿਹੜਾ ਇਹ ਬਿਲਕੁਲ ਫ੍ਰੀ ਹੈ, ਜੁਆਇਨ ਕਰ ਸਕਦੇ ਹੋ। ਤੇ ਆਪਣਾ ਜਿਹੜਾ ਕਲਾਸਾਂ ਵਾਲਾ ਬੇਚ ਹੈ ਬਾਈ, ਉਸ ਦੇ ਪੈਸੇ ਲੱਗਣਗੇ ਤੇ ਇਸ ਤੋਂ ਇਲਾਵਾ ਜੇ ਬੁੱਕ ਚਾਹੁੰਦੇ ਹੋ ਤਾਂ ਉਸ ਦੀ ਵੀ ਤੁਹਾਨੂੰ ਫੀਸ ਜਿਹੜੀ ਆ ਉਹ ਦੇਣੀ ਪਏਗੀ, ਠੀਕ ਹੈ। ਤਾਂ ਬੁੱਕ ਵਗੈਰਾ ਲੈਣੀ ਹੋਏ, ਭਾਵੇਂ ਕੋਰਸ ਲੈਣਾ ਹੋਏ, ਕੋਈ ਇਨਫੋਰਮੇਸ਼ਨ ਲੈਣੀ ਹੋਏ ਤਾਂ ਆਪਣਾ ਜਿਹੜਾ WhatsApp number ਹੈ, ਡਾਇਰੈਕਟ ਇਸ ਤੇ ਤੁਸੀਂ ਮੈਸੇਜ ਕਰ ਦਿਓ ਤੇ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।